ਆਪਾਂ ਨਾ ਇਹ ਉਦੈਪੁਰ ਜ਼ਿਲ੍ਹੇ ਤੋਂ ਤਰਵੰਜਾ ਕਿਲੋਮੀਟਰ ਪੈਂਦੀ ਆ, ਉਦੈਪੁਰ ਜ਼ਿਲ੍ਹੇ ਦੇ ਵਿੱਚ ਪੈ ਜਾਂਦੀ ਆ। ਜੈਸਮੰਡ ਇਹਦਾ ਨਾਮ ਹੈ ਝੀਲ ਦਾ। ਇਹਨੂੰ ਆਈਲੈਂਡ ਵੀ ਕਹਿੰਦੇ ਆ ਕਿਉਂਕਿ ਇਹ ਝੀਲ ਦੇ ਵਿੱਚ ਨਾ ਗੱਭੇ ਆਈਲੈਂਡ ਪੈ ਜਾਂਦਾ। ਇੱਥੇ ਬੋਟਿੰਗ ਰਾਹੀਂ ਜਾ ਹੁੰਦਾ, ਮਤਲਬ ਮਤਲਬ ਕਿਸ਼ਤੀਆਂ ਰਾਹੀਂ ਜਾ ਹੁੰਦਾ।
ਦੀ ਆ। ਇਹ ਲੇਕ ਦਾ ਫਰੰਟ ਵਾਲਾ ਪਾਸਾ, ਐਂਟਰੀ ਗੇਟ ਆ, ਠੀਕ ਹੈ। ਇੱਥੇ ਤੁਹਾਨੂੰ ਇੱਕ ਉੱਪਰ ਦਿਖਾਉਣਾ, ਉਹ ਸਾਹਮਣੇ ਦਿਖ ਰਿਹਾ, ਉਹ ਹੈਗਾ ਹਵਾ ਮਹਿਲ। ਐਂਟਰੀ ਗੇਟ ਦੇ ਵਿੱਚ ਆ ਟਿਕਟ ਘਰ ਹੈ ਤੇ ਇਹਦੀ ਟਿਕਟ ਹੈਗੀ ਆ ਵੀਹ ਰੁਪਏ ਅੰਦਰ ਆਉਣ ਦੀ। ਜਿਹੜੀ ਬੋਟ ਦੀ ਆ ਉਹ ਅਲੱਗ ਤੋਂ ਆ। ਸੰਗਮਰਮਰ ਦੇ ਐਵੇਂ ਛਤਰੀਆਂ ਜਿਹੀਆਂ ਬਣੀਆਂ ਵੀਆਂ ਗੁੰਮਤ ਵਾਂਗ, ਇਹ ਸਾਰੀਆਂ ਸੰਗਮਰਮਰ ਦੀਆਂ। ਇੱਕ ਆਹ ਬਣੀ ਵੀ ਇੱਧਰ ਐ ਸੰਗਮਰਮਰ ਦੇ ਹਾਥੀ ਆ। ਦੇਖੋ, ਆ ਸਾਰਾ ਹਾਥੀ ਸੰਗਮਰਮਰ ਦਾ ਬਣਿਆ, ਪੱਥਰ ਦਾ ਬਣਿਆ ਵਾ ਇਹ। ਪੱਥਰਾਂ ਨੂੰ ਅੱਗੇ ਅੱਗੇ ਜੋੜ ਕੇ ਪਾਰਟ ਇਹਦੇ ਆ ਜੋੜ ਦੇਖਦੇ ਆ, ਇਹਦੇ ਆ ਜੋੜ 'ਚ ਦੇਖਦੇ ਆ, ਐਵੇਂ ਬਣਾਇਆ ਵਾ ਇਹ, ਤਰਾਸ਼ ਤਰਾਸ਼ ਕੇ ਬਣਾਇਆ ਵਾ ਜਾਣੀ ਕਿ। ਆ ਇੱਧਰ ਬੋਟਾਂ ਸਾਰੀਆਂ, ਠੀਕ ਆ। ਇਹਨਾਂ 'ਚ ਤੁਸੀਂ ਕਰ ਸਕਦੇ ਹੋ, ਉੱਥੇ ਰੇਟ ਕਰਨਾ ਪੈਂਦਾ, ਜਾਣੀ ਕਿ ਪਹਿਲਾਂ ਵੱਧ ਮੰਗਦੇ ਹੁੰਦੇ ਆ। ਹਜੇ ਆਪਾਂ ਰੁਕੇ ਵੇ ਆ, ਇਹ ਆਪਣੇ ਆਪ ਇਹਨਾਂ ਨੇ ਰੇਟ ਘੱਟ ਜਾਣਾ ਫਿਰ।
ਲਓ ਜੀ, ਫਾਈਨਲੀ ਆਪਾਂ ਹੁਣ ਬੋਟ ਦੇ ਵਿੱਚ ਬੈਠ ਗਏ ਹਾਂ। ਹੁਣ ਆਪਾਂ ਇਹਦੀ ਹਿਸਟਰੀ ਦੀ ਗੱਲ ਕਰਦੇ ਹਾਂ। ਬਹੁਤ ਵਿਲੱਖਣ ਹਿਸਟਰੀ ਹੈ ਇੱਥੇ। ਇਹ Rajasthan ਦੀ ਸਭ ਤੋਂ ਵੱਡੀ ਅਤੇ ਏਸ਼ੀਆ ਦੀ ਦਸਵੇਂ ਨੰਬਰ ਦੀ ਝੀਲ ਹੈ। ਇਹਨੂੰ ਮਿੱਠੇ ਪਾਣੀ ਦੀ ਝੀਲ ਵੀ ਕਿਹਾ ਜਾਂਦਾ ਹੈ। ਇਹ ਜਿਹੜੀ ਝੀਲ, ਇਹ ਜਿਹੜੀਆਂ ਪਹਾੜੀਆਂ ਤੁਸੀਂ ਆਲੇ ਦੁਆਲੇ ਦੇਖ ਰਹੇ ਹੋ, ਇਹ ਅਰਾਵਲੀ ਦੀਆਂ ਪਹਾੜੀਆਂ ਸਾਰੀਆਂ। ਇਹ ਇਹ ਅਰਾਵਲੀ ਦੀਆਂ ਪਹਾੜੀਆਂ ਦੇ ਵਿਚਕਾਰ ਬਣੀ ਹੋਈ ਝੀਲ ਹੈ ਇਹ। ਇਹਦੀ ਇਹਦੇ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਜਿੰਨੇ ਵੀ ਉਰੇ ਬਣਿਆ ਵਾ ਪੱਥਰ ਦਾ ਹੀ, ਸੰਗਮਰਮਰ ਦੇ ਹਾਥੀ, ਸੰਗਮਰਮਰ ਦੀਆਂ ਮਤਲਬ ਵੀ ਗੁੰਬਦ ਟਾਈਮ ਛਤਰੀਆਂ ਜਿਹੀਆਂ ਬਣੀਆਂ ਵੀ ਹੈ ਨਾ, ਉਹ ਸਾਰੀਆਂ। ਉਰੇ ਕਈ ਫਿਲਮਾਂ ਦੀਆਂ ਸ਼ੂਟਿੰਗਾਂ ਵੀ ਹੋਈਆਂ ਉਰੇ, ਜਿਵੇਂ ਹਿੰਦੀ ਫਿਲਮਾਂ ਦੀ ਕਈਆਂ ਦੀਆਂ ਸ਼ੂਟਿੰਗਾਂ ਵੀ ਹੋਈਆਂ। ਇਸ ਝੀਲ ਦਾ ਜਿਹੜਾ ਨਿਰਮਾਣ ਦਾ ਮੇਵਾੜ ਦੇ ਰਾਜੇ ਜੈ ਸਿੰਘ ਨੇ ਸਤਾਰਾਂ ਸੌ ਇਕਾਨਵੇਂ ਈਸਵੀ ਵਿੱਚ ਗੋਮਤੀ ਨਦੀ ਦੇ ਪੁਲ 'ਤੇ ਬੰਨ੍ਹ ਬਣਾ ਕੇ ਇਹਦਾ ਨਿਰਮਾਣ ਕੀਤਾ ਸੀ। ਇਹ
ਮਹਾਰਾਜਾ ਜੈ ਸਿੰਘ ਨੇ ਆਪਣੇ ਨਾਂ 'ਤੇ ਇਸ ਝੀਲ ਦਾ ਨਾਂ ਜੈ ਸਮੁੰਦਰ ਰੱਖਿਆ ਜੀ। ਇਸ ਦੇ ਕਿਨਾਰੇ 'ਤੇ ਕਈ ਮਹਿਲਾਂ ਦਾ ਨਿਰਮਾਣ ਕਰਵਾਇਆ ਗਿਆ, ਜਿਸ ਵਿੱਚ ਸਭ ਤੋਂ ਛੋਟੀ ਰਾਣੀ ਕੋਮਲ ਦੇਵੀ ਦਾ ਰੂਠੀ ਰਾਣੀ ਦਾ ਮਹਿਲ ਵੀ ਬਣਿਆ ਹੋਇਆ ਹੈ। ਇਸ ਝੀਲ ਦੀ ਚੌੜਾਈ ਚੌਦਾਂ ਮੀਟਰ ਅਤੇ ਲੰਬਾਈ ਚੌਦਾਂ ਕਿਲੋਮੀਟਰ ਹੈ। ਇਸ ਦੀ ਡੂੰਘਾਈ ਹੈ ਜਿਹੜੀ ਇਕੱਤੀ ਮੀਟਰ ਹੈ। ਇਸ ਝੀਲ ਵਿੱਚ ਚਾਰ ਨਦੀਆਂ ਦਾ ਪਾਣੀ ਆ ਕੇ ਮਿਲਦਾ ਹੈ। ਇਸ ਵਿੱਚ ਤਿੰਨ ਟਾਪੂ ਵੀ ਬਣੇ ਹੋਏ ਹਨ, ਪਰ ਹੁਣ ਇੱਕ ਟਾਪੂ ਉੱਤੇ ਘੁੰਮਣ ਆਏ ਲੋਕਾਂ ਲਈ ਵਧੀਆ ਹੋਟਲ ਬਣਿਆ ਹੋਇਆ, ਜਿਸ ਤੋਂ ਝੀਲ ਦਾ ਵਧੀਆ ਨਜ਼ਾਰਾ ਦਿਖ ਦਿਸਦਾ।
ਵਧੀਆ ਨਜ਼ਾਰਾ ਦਿਖਦਾ। ਉਸ ਹਵਾ ਮਹਿਲ ਨਾਲ ਰਾਜਾ ਰਾਜਾ ਨਾਲ ਸੰਬੰਧ ਕੁਝ ਗੱਲਾਂ ਜੁੜੀਆਂ ਹਨ। ਇੱਕ ਵਾਰ ਰਾਜਾ ਆਪਣੇ ਸੈਨਿਕਾਂ ਸਮੇਤ ਝੀਲ ਦੇ ਕਿਨਾਰੇ ਇੱਕ ਪੜਾਅ ਰੱਖਿਆ। ਰਾਜੇ ਨੇ ਬਾਰਾਂ ਫੁੱਟ ਚੌੜੀ ਖਾਈ ਦੇਖ ਕੇ ਵੱਲ ਇਸ਼ਾਰਾ ਕੀਤਾ। ਰਾਜੇ ਨੇ ਆਪਣੇ ਘੋੜਸਵਾਰਾਂ ਤੋਂ ਪੁੱਛਿਆ ਕਿ ਤੂੰ ਇਸ ਖਾਈ ਨੂੰ ਘੋੜੇ ਸਮੇਤ ਛਲਾਂਗ ਮਾਰ ਕੇ ਪਾਰ ਕਰ ਸਕਦਾ? ਉਸ ਨੇ ਰਾਜੇ ਦੀ ਚੁਣੌਤੀ ਨੂੰ। ਜਿਹੜਾ ਸਾਹਮਣੇ ਤੁਸੀਂ ਪਹਾੜੀ 'ਤੇ ਮਹਿਲ ਬਣਿਆ ਵਾ ਦੇਖ ਰਹੇ ਹੋ, ਇੱਥੋਂ ਲਗਾਈ ਸੀ। ਆਪਾਂ ਆਪਣੀ ਹਿਸਟਰੀ ਦੀ ਗੱਲ ਕਰਦੇ ਹਾਂ। ਉਹਨੇ ਜਦ ਰਾਜੇ ਦੀ ਚੁਣੌਤੀ ਦਿੱਤੀ ਰਾਜੇ ਨੇ, ਤਾਂ ਉਹਨੇ ਬਿਨਾਂ ਸੋਚੇ ਸਮਝੇ ਉਸ ਪਹਾੜੀ ਤੋਂ ਬਾਰਾਂ ਫੁੱਟ ਖਾਈ 'ਚ ਛਲਾਂਗ ਲਗਾਤੀ ਘੋੜੇ ਸਮੇਤ, ਤਾਂ ਉਹਨੂੰ ਕੁਝ ਨਹੀਂ ਹੋਇਆ ਦੋ ਵਾਰ। ਤੀਜੀ ਵਾਰ ਉਹਨੇ ਕੀ ਕੀਤਾ, ਜਦੋਂ ਪਹਾੜੀ 'ਤੇ ਚੜ੍ਹ ਕੇ ਨਾ ਉਹਨੇ ਮਤਲਬ ਛ ਛਲਾਂਗ ਲਗਾਈ, ਤਾਂ ਉਹਨੇ ਘੋੜੇ ਦਾ ਮੂੰਹ ਪਿੱਛੇ ਫੇਰ ਕੇ ਹਵਾ ਦੇ ਵਿੱਚੋਂ ਹੀ ਫੇਰ ਉਹੀ ਜਗ੍ਹਾ 'ਤੇ ਆ ਗਿਆ, ਉਹੀ ਪਹਾੜੀ 'ਤੇ। ਕਹਿਣ ਦਾ ਭਾਵ ਹਵਾ ਵਿੱਚ ਛਲਾਂਗ ਲਗਾਈ ਤਾਂ ਮੁੜ ਕੇ ਵਾਪਸ ਆ ਗਿਆ ਉਹੀ ਪਹਾੜੀ 'ਤੇ। ਤਾਂ ਰਾਜਾ ਇਹ ਦੇਖ ਕੇ ਬਹੁਤ ਦੰਗ ਰਹਿ ਗਿਆ ਵੀ ਬੰਦੇ 'ਚ ਕਿੰਨੀ ਕਲਾ ਹੈ ਨਾ। ਤਾਂ ਉਹਨੇ ਕਿਹਾ ਵੀ ਜੋ ਤੂੰ ਮੰਗੂਗਾ ਉਹ ਤੇਰਾ ਹੀ ਹੋਵੇਗਾ। ਤਾਂ ਉਹਨੇ ਕਿਹਾ ਵੀ ਇੱਥੇ ਇੱਕ ਸਮਾਰਕ ਬਣਾਇਆ ਜਾਵੇ। ਤਾਂ ਜਿਹੜਾ ਇਹ ਹਵਾ ਮਹਿਲ ਹੈ, ਇਹਦੇ ਇਹਦੇ ਉਹਦੇ ਨਾਂ ਉਹਦੇ ਕਰਕੇ ਬਣਾਇਆ ਗਿਆ ਸੀ। ਫਿਰ ਬਾਅਦ ਵਿੱਚ ਕੀ ਹੋਇਆ, ਇੱਕ ਜਿਹਦੀ ਸਭ ਤੋਂ ਛੋਟੀ ਰਾਣੀ ਸੀ ਇਹਦੀ, ਉਹ ਇਹਦੇ ਨਾਲ ਰਾਜੇ ਨਾਲ ਗੁੱਸੇ ਹੋ ਕੇ ਤਾਂ ਉਰੇ ਉਹ ਆਪਣੇ ਗਰਮੀਆਂ ਵਿੱਚ ਉਰੇ ਆ ਕੇ ਰਹਿਣ ਲੱਗ ਗਈ ਸੀ। ਤਾਂ ਕਰਕੇ ਇਹਨੂੰ ਰੂਠੀ ਰਾਣੀ ਦਾ ਮਹਿਲ ਵੀ ਕਿਹਾ ਜਾਂਦਾ। ਠੀਕ ਹੈ ਜੀ।
ਸਾਹਮਣੇ ਨਾ ਉਹ ਚਿੱਟਾ ਚਿੱਟਾ ਜਿਹਾ ਤੁਸੀਂ ਦੇਖ ਰਹੇ ਹੋ, ਜਿਹੜਾ ਆਪਾਂ ਟਾਪੂ ਦੀ ਗੱਲ ਕਰਦੇ ਤੇ ਆਈਲੈਂਡ ਦੀ ਹੈ ਨਾ, ਵੀ ਉੱਥੇ ਉਹ ਸਾਹਮਣੇ ਹੋਟਲ ਬਣਿਆ ਵਾ, ਉਹ ਸਾਹਮਣੇ ਦੂਰ ਚਿੱਟਾ ਚਿੱਟਾ ਜਿਹਾ। ਅਤੇ ਉੱਥੇ ਆ ਕੇ ਜਿਹੜੇ ਆਪਣੇ ਪੈਸੇ ਵਾਲੇ ਬੰਦੇ ਹੁੰਦੇ ਜ਼ਿਆਦਾਤਰ ਨਾ, ਉੱਥੇ ਆ ਕੇ ਰੁਕਦੇ ਆ। ਉੱਥੇ ਸਵੀਮਿੰਗ ਪੂਲ ਸਾਰਾ ਉਹ ਹੁੰਦਾ ਵੀ ਇੱਥੋਂ ਜਾਣ ਦਾ ਉੱਥੇ ਦਾ ਪੰਦਰਾਂ ਸੌ ਰੁਪਈਆ ਮੰਗਦੇ ਆ ਇਹ, ਵੀ ਉੱਥੇ ਅਪ ਡਾਊਨ ਦਾ ਤੁਸੀਂ ਗੇੜਾ ਲਾਉਣਾ ਜੇ ਤਾਂ ਪੰਦਰਾਂ ਸੌ ਰੁਪਈਆ ਦਾ, ਠੀਕ ਹੈ ਨਾ। ਜੇ ਆਪਾਂ ਇੱਕ ਨੇ ਗੇੜਾ ਲਾਉਣਾ ਇੱਥੇ ਤਿੰਨ ਸੌ ਰੁਪਏ ਜਦੋਂ ਘੁਮਾ ਤਾ ਨੇ ਸੈਂਟਰ ਤੱਕ ਦਾ। ਜਿਵੇਂ ਆਹ ਮੋੜ ਆ ਗਿਆ, ਇੱਥੋਂ ਇਹਨਾਂ ਨੇ ਕਿਸ਼ਤੀ ਮੋੜ ਲੈਣੀ ਆ। ਹੁਣ ਜਿਹੜੇ ਆ ਜੰਗਲ ਆ, ਇਹਨਾਂ ਵਿੱਚ ਕਹਿੰਦੇ ਵੀ ਬੋਰਡ ਲੱਗਿਆ ਦਾ ਬਾਹਰ ਵੀ ਆਪਣੇ ਸ਼ੇਰ ਵਗੈਰਾ ਹੈ ਨਾ, ਹਿਰਨ ਵੀ ਇਹ ਇਹ ਹੈਗੇ ਆ ਜਾਨਵਰ, ਅਤੇ ਮਗਰਮੱਛ ਦੀ ਵੀ ਮਤਲਬ ਫੋਟੋ ਲਾਈ ਵੀ ਸੀ ਬਾਹਰ। ਹੁਣ ਇਕੱਤੀ ਮੀਟਰ ਡੂੰਘਾ ਮਗਰਮੱਛ ਦੀ ਤਾਂ ਮੈਨੂੰ ਲੱਗਦਾ ਨਹੀਂ ਹੈਗਾ ਵੀ ਹੋਊਗਾ ਨਾ। ਜਿਹੜੀਆਂ ਆਹ ਪਹਾੜੀਆਂ ਸਾਰੀਆਂ ਇਹ ਅਰਾਵਲੀ ਦੀਆਂ, ਜਿਵੇਂ ਆਪਾਂ ਅਜਮੇਰ ਪੁਸ਼ਕਰ 'ਚ ਵੀ ਨਾ ਸਾਰੀਆਂ ਇੱਧਰ ਜਿਹੜੀਆਂ ਪਹਾੜੀਆਂ ਅਰਾਵਲੀ ਦੀਆਂ ਪਹਾੜੀਆਂ, ਇਹ ਸਾਰੀਆਂ ਅਰਾਵਲੀ ਦੀਆਂ ਪਹਾੜੀਆਂ ਵੱਜਦੀਆਂ ਸਾਰੀਆਂ ਇੱਧਰ Rajasthan ਦੇ ਵਿੱਚ, ਇਹ ਜਿੰਨੀਆਂ ਵੀ ਹੈਗੀਆਂ। ਇਹ ਇਹਦੀ ਲੰਬਾਈ ਆਪਾਂ ਦੱਸੀ ਤੁਹਾਨੂੰ ਅਠਤਾਲੀ ਕਿਲੋਮੀਟਰ ਲੰਬੀ ਇਹਦੀ, ਹਿਸਾਬ ਲਾ ਲਓ ਵੀ ਇੱਥੇ ਵਿੱਚ ਕਿਸ਼ਤੀ ਵਿੱਚ ਜਿਹੜੇ ਬੰਦੇ ਬੈਠੇ ਆ ਦੋ ਵੀਰ, ਇਹ ਦੱਸਦੇ ਤੇ ਕਹਿੰਦੇ ਵੀ ਇੱਥੇ ਜਿਹੜਾ ਇਹਦਾ ਪਾਣੀ ਹੈ ਨਾ, ਚਾਲੀ ਪੰਜਾਹ ਪਰਸੈਂਟ ਪਾਣੀ ਉਦੈਪੁਰ ਨੂੰ ਮਤਲਬ ਇਹ ਝੀਲ 'ਚੋਂ ਵਰਤਿਆ ਜਾਂਦਾ, ਹਿਸਾਬ ਲਾ ਲਓ ਵੀ ਐਡੀ ਬੜੀ ਝੀਲ ਹੈ ਇਹ। ਇਹਦੇ ਵਿੱਚ ਚਾਰ ਨਦੀਆਂ ਅਤੇ ਜਿਵੇਂ ਜਿਹੜੇ ਛੋਟੇ ਛੋਟੇ ਨਾਲੇ ਹੁੰਦੇ ਆ, ਪਤਾ ਨਹੀਂ ਇੱਕ ਇੱਕ ਸੌ ਨੌ ਨਾਲੇ ਇਹਦੇ ਵਿੱਚ ਨਦੀ ਵਿੱਚ ਮਿਲਦੇ ਆ, ਤਾਂ ਜਾ ਕੇ ਇਹ ਝੀਲ ਬਣਦੀ ਹੈ ਇਹ ਜੈਸਮੰਦ। ਹੁਣ ਜੈਸਮੰਦ ਇਹ ਝੀਲ ਦਾ ਨਾਮ ਹੈ, ਠੀਕ ਆ। ਪਹਿਲਾਂ ਜੈਸ ਸਮੁੰ ਜੈ ਸਮੁੰਦਰ ਰੱਖਿਆ ਵਾ ਤਾ ਰਾਜੇ ਦੇ ਨਾਮ 'ਤੇ, ਹੁਣ ਜੈਸਮੰਦ ਲਿਖਿਆ ਵਾ। ਇੱਕ ਮੈਂ ਤੁਹਾਨੂੰ ਦੱਸਦਾ ਪਾਣੀ ਜਿਵੇਂ ਜਾਂਦਾ, ਸਾਹਮਣੇ ਤੁਸੀਂ ਦੇਖ ਰਹੇ ਹੋ ਇਹ ਹਵਾ ਮਹਿਲ ਆ, ਠੀਕ ਆ। ਇਹਦੇ ਨਾਲ ਇਹ ਆ ਸੱਜੇ ਪਾਸੇ ਆਹ ਕਮਰੇ ਜਿਹੇ ਬਣੇ ਵੇ ਆ, ਉਹ ਕਿਸ਼ਤੀਆਂ ਖੜ੍ਹੀਆਂ ਆ। ਨਾਲੇ ਸੱਜੇ ਪਾਸੇ ਆਹ ਜੇ ਬਿਲਡਿੰਗ ਬਣੀ ਵੀ ਆ, ਆਹ ਥੱਲੇ ਨੀਵਾਂ ਜਿਹਾ, ਆਹ ਦੇਖੋ ਜਿਹਦੇ ਝੌਂਪੜੀ ਜਿਹੀ ਟਾਈਪ ਆ, ਟੀਨਾਂ ਪਈਆਂ ਵੀ ਹੈ ਨਾ।
ਤਾਂ ਇੱਥੇ ਮੋਟਰਾਂ ਲੱਗੀਆਂ ਹੋਈਆਂ ਬੜੀਆਂ, ਜਿਹੜੀਆਂ ਪਾਣੀ ਇੱਥੇ ਤੋਂ ਅੱਗੇ ਲੈ ਕੇ ਜਾਂਦੇ ਆ ਇਹ ਪਾਣੀ। ਠੀਕ ਆ ਜੀ, ਆਹ ਆਪਣਾ ਐਂਡ ਪੁਆਇੰਟ ਆ ਗਿਆ ਹੁਣ। ਐਕਣਾ ਇੱਥੇ ਬੋਟਾਂ ਖੜ੍ਹੀਆਂ, ਤੁਸੀਂ ਇਹਨਾਂ ਵਿੱਚ ਜਾ ਸਕਦੇ ਆ। ਜਿਵੇਂ ਆਪਾਂ ਤਾਂ ਚਾਰ ਪੰਜ ਜਣੇ ਹੁੰਦੇ ਆ, ਪਿਛਲੀ ਵਾਰ ਤਾਂ ਆਪਾਂ ਪੰਜਾਹ ਪੰਜਾਹ ਰੁਪਏ ਨੂੰ ਘੁੰਮ ਲਏ ਤੇ ਇੰਨਾ ਏਰੀਆ ਵਿੱਚ, ਹੈ ਨਾ। ਅਤੇ ਉਦੋਂ ਆਪਾਂ ਹੈਗੇ ਤੀ ਤਿੰਨ ਚਾਰ ਜਣੇ ਸੀ, ਉਦੋਂ ਚਾਰ ਜਣੇ ਸੀ। ਅਤੇ ਐਤਕੀ ਕਿਸ਼ਤੀ ਵਿੱਚ ਅਸੀਂ ਚਾਰ ਜਣੇ ਸੀ, ਦੋ ਮੁੰਡੇ ਹੋਰ ਸੀ, ਦੋ ਅਸੀਂ ਸੀ। ਕਹਿਣ ਦਾ ਭਾਵ ਨਹੀਂ ਇਹ ਬਸ ਵੀ ਤੁਸੀਂ ਕਿਸ਼ਤੀ ਉਹ ਲਾ ਲਓ ਵੀ ਤਿੰਨ ਚਾਰ ਸੌ ਰੁਪਏ ਦੇ ਵਿੱਚ ਹੋ ਜਾਂਦੀ ਹੈ ਇਹ।
ਇੱਧਰ ਨਾ ਥ੍ਰੈਸ਼ਰ ਇੱਦਾਂ ਦੇ ਆ, ਇੱਦਾਂ ਦੇ ਥ੍ਰੈਸ਼ਰ ਦੇਖ ਰਹੇ ਹੋ ਤੁਸੀਂ, ਹੈ ਨਾ। ਆ ਇੱਥੇ ਨੂੰ ਇਹ ਪਾਉਂਦੇ ਆ ਰੁੱਗ, ਜਿਵੇਂ ਆਪਣੇ ਕਿਰਪੈਨ ਦੇ ਹੁੰਦਾ ਸਿਸਟਮ। ਇੱਥੇ ਨੂੰ ਆ ਖਿੱਚਦਾ ਇਹ, ਠੀਕ ਆ। ਇੱਥੇ ਨੂੰ ਪਾ ਕੇ ਇਹ ਉਹ ਵਿੱਚ ਚਲੇ ਜਾਂਦਾ। ਇੱਧਰ ਨੂੰ ਨਿਕਲਦੀ ਤੂੜੀ, ਉਹ ਸਾਹਮਣੇ ਨੂੰ, ਹਨਾ, ਤੂੜੀ ਨਿਕਲਦੀ ਆ। ਸੰਗਲ ਇਹ ਚੈਨਾਂ ਚੱਲਦੀਆਂ ਇਹ 'ਚ, ਜਿਵੇਂ ਆਪਣੇ ਪਟੇ ਵਾਲਾ ਸਿਸਟਮ ਹੁੰਦਾ ਤਾਂ ਉਹ ਨਹੀਂ ਹੈਗਾ। ਆਹ ਬੈਲਟਾਂ ਚੱਲਦੀਆਂ ਇੱਥੇ, ਠੀਕ ਆ। ਆ ਇੱਧਰ ਵੀ ਬੈਲਟਾਂ, ਉਹ ਅੱਗੇ ਚੈਨ ਚੱਲਦੀ ਇੱਕ ਵਿੱਚ, ਗਰਾਰੀ ਚੱਲਦੀ ਉਹ ਸਾਹਮਣੇ। ਅਤੇ ਇੱਧਰ ਨਿਕਲਦੇ ਆ ਦਾਣੇ ਉੱਪਰ ਨੂੰ। ਆ ਥੱਲੇ ਬੁੱਗੀ ਜੀ ਆ, ਆ ਇਹਦਾ ਝਾਰਨਾ ਹੋ ਗਿਆ। ਇੱਦਾਂ ਦੇ ਆ ਜਿਹੜੇ ਟਰੈਕਟਰ ਇੱਧਰ ਜ਼ਿਆਦਾਤਰ, ਜਿਵੇਂ ਆ ਸੋਨਾਲੀਕਾ ਡੀ ਆਈ ਸੱਤ ਸੌ ਚਾਲੀ ਆ, ਐਡੇ ਬੜੇ ਬੜੇ ਟਰੈਕਟਰ ਚੱਲਦੇ ਨੇ ਇੱਧਰ। ਜਿਵੇਂ ਆਪਣੇ ਛੋਟੇ ਮਹਿੰਦਰਾ ਮੁੰਦਰਾ ਇੱਦਾਂ ਦੇ ਨਹੀਂ ਹੈਗੇ, ਜਾਂ ਮੈਸੀ ਦੇਖਣ ਨੂੰ ਮਿਲੇ ਆ ਜਾਂ ਫਾਰਮ ਟਰੱਕ, ਇੱਦਾਂ ਦੇ ਟਰੈਕਟਰ ਆ। ਟਰੈਕਟਰ ਯਾਨੀ ਕਿ ਬਹੁਤ ਘੱਟ ਆ, ਵੀ ਜਿਹਦੇ ਕੋਲ ਜ਼ਿਆਦਾ ਜ਼ਮੀਨ ਆ ਉਹ ਫਿਰ ਕਿਰਾਏ ਕਰੂਏ ਦਾ ਵੀ ਕੰਮ ਕਰਦੇ ਆ। ਜਿਵੇਂ ਆਹ ਸਾਹਮਣੇ ਆ ਦੇਖੋ ਪੂਲੀਆਂ ਜਿਹੀਆਂ ਬਣੀਆਂ ਵੀਆਂ, ਐਂ ਇਕੱਠੀਆਂ ਕਰ ਲੈਂਦੇ ਆ ਇਹ। ਜੇ ਥੋੜ੍ਹੀ ਥੋੜ੍ਹੀ ਹੁੰਦੀ ਆ, ਉਹ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਮੈਂ, ਉਹ ਪਰੇ ਪੂਲੀਆਂ ਜਿਹੀਆਂ ਬਣਾ ਬਣਾ ਕੇ ਰੱਖੀਆਂ ਵੀਆਂ ਜਿਵੇਂ ਉਹ ਤੇ ਵੱਢ ਕੇ। ਅਤੇ ਜਿਹਦੇ ਥੋੜ੍ਹੀ ਜ਼ਮੀਨ ਹੁੰਦੀ ਆ, ਫਿਰ ਟਰੈਲੀ 'ਚ ਲੱਦ ਕੇ ਨਾ, ਛੋਟੀ ਛੋਟੀਆਂ ਟਰੈਲੀਆਂ ਦਸ ਕੁ ਫੁੱਟੀਆਂ ਜਿਵੇਂ, ਟਰਾਲੀ 'ਚ ਲੱਦ ਕੇ ਫਿਰ ਗਾਹਾਂ ਲੈ ਜਾਂਦੇ ਕਿਤੇ ਜਿੱਥੇ ਢੇਰ ਲਵਾਉਣਾ ਹੁੰਦਾ ਉੱਥੇ ਆਪਣੀ ਕੱਢ ਲੈਂਦੇ ਆ। ਇੱਥੇ ਸੌ ਚੋਂ ਅੱਸੀ ਪਰਸੈਂਟ ਜਨਾਨੀਆਂ ਕੰਮ ਕਰਦੀਆਂ। ਉਹ ਸਾਹਮਣੇ ਤੁਹਾਨੂੰ ਦਿਖਦੀਆਂ ਹੋਣਗੀਆਂ ਵਾਢੀ ਕਰਦੀਆਂ, ਜ਼ੂਮ ਕਰਕੇ ਦਿਖਾ ਦਿੰਦਾ, ਉਹ ਸਾਹਮਣੇ ਵਾਢੀ ਕਰ ਰਹੀਆਂ। ਸੌ 'ਚੋਂ ਅੱਸੀ ਪਰਸੈਂਟ ਜਾਣੀ ਕਿ ਜਨਾਨੀਆਂ ਕੰਮ ਕਰਦੀਆਂ, ਵੀਹ ਕੁ ਪਰਸੈਂਟ ਬੰਦੇ ਕੰਮ ਕਰਦੇ ਆ। ਐਕਣਾ ਇਹਨਾਂ ਦੀਆਂ ਇਹ ਆ ਜਿਹੜੀ ਬਾੜ ਕਰੀਦੇ ਆ ਇਹ ਜ਼ਿਆਦਾਤਰ, ਜਿਵੇਂ ਅੱਕ ਹੋ ਗਿਆ ਜਾਂ ਜਿਵੇਂ ਪੱਥਰ ਹੋ ਗਿਆ, ਪੱਥਰ ਦੀ ਕਰ ਦਿੰਦੇ ਆ, ਅਤੇ ਜਾਂ ਆਪਣੇ ਹੁੰਦੇ ਆ ਜਿਵੇਂ ਡੰਡੇ ਜਿਹੇ ਬੰਨ੍ਹ ਕੇ ਉੱਦਾਂ ਦੀ ਬਾ ਬਾੜ ਕਰਦੇ ਆ। ਹਰ ਇੱਕ ਹਰ ਇੱਕ ਖੇਤ ਦੇ ਵਿੱਚ ਤੁਹਾਨੂੰ ਬਾੜ ਮਿਲੂਗੀ ਹਰ ਇੱਕ। ਜਿਵੇਂ ਆਹ ਇੱਧਰ ਵੀ ਦਿਖਦੀ ਆ, ਇੱਥੇ ਅਜੇ ਘੱਟ ਦਿਖਦੀ ਆ ਕਿਉਂਕਿ ਇੱਥੇ ਉੱਚੇ ਨੀਵੇਂ ਆ, ਫਿਰ ਉਹ ਵੱਟਾਂ ਜਿਹੀਆਂ ਬਣ ਜਾਂਦੀਆਂ ਨਾ। ਨਹੀਂ ਜ਼ਿਆਦਾਤਰ ਤੁਹਾਨੂੰ ਸੜਕ ਦੇ ਨਾਲ ਨਾਲ ਵੀ ਬਾੜ ਕਰੀ ਵੀ ਮਿਲੂਗੀ, ਜਿਵੇਂ ਆਹ ਸੜਕ ਦੇ ਨਾਲ ਨਾਲ ਸਾਰੀ ਸਾਰੀ ਬਾੜ ਮਿਲੂਗੀ ਕਰੀ ਵੀ। ਇਹ ਜਿਵੇਂ ਬਾ ਜਾਨਵਰਾਂ, ਜਿਵੇਂ ਆਹ ਦੇਖੋ ਇੱਧਰ ਅੱਕ ਹੋ ਗਿਆ, ਆਹ ਸਾਰੀ ਬਾੜ ਕਰੀ ਵੀ ਆ। ਇਹ ਜਿਵੇਂ ਜਾਨਵਰਾਂ ਤੋਂ ਗਾਇਆਂ ਗੂਆਂ ਫਿਰਦੀਆਂ ਨਾ, ਉਹਨਾਂ ਤੋਂ ਬਚਾਓ ਵਾਸਤੇ ਫਿਰ ਇਹ ਬਾੜ ਕਰਦੇ ਆ। ਜਾਂ ਜਿੱਥੇ ਹੱਦਬੰਦੀ ਆ ਇਹਨਾਂ ਦੀ, ਦੂਏ ਦੇ ਖੇਤ ਸ਼ੁਰੂ ਹੋ ਜਾਂਦਾ, ਤਾਂ ਉੱਥੇ ਵੀ ਬਾੜ ਕਰਦੇ ਆ ਇਹ ਸਾਰੇ। ਇੱਦਾਂ ਦੀ ਕਣਕ ਆ ਇੱਥੇ ਤਾਂ ਥੋੜ੍ਹੀ ਜਿਹੀ ਕਮਜ਼ੋਰ ਆ, ਥੋੜ੍ਹੀ ਜਿਹੀ ਆਹ ਤਾਂ ਕਮਜ਼ੋਰ ਆ। ਜਿੱਥੇ ਪਾਣੀ ਦੀ ਕੋਈ ਨਹੀਂ ਹੈਗਾ ਸਿਸਟਮ, ਉੱਥੇ ਤਾਂ ਕਮਜ਼ੋਰ ਏ ਆ, ਪਾਣੀ ਨਹੀਂ ਲੱਗਦਾ। ਜਿੱਥੇ ਪਾਣੀ ਲੱਗਦਾ ਉੱਥੇ ਐਂ ਜਾਣੀ ਕਿ ਕਣਕ ਆਪਣੇ ਵਾਂਗ ਆ ਪੂਰੀ ਐਨ ਫਸਵੀਂ, ਜਿਵੇਂ ਆਪ ਤਕੜੀ ਕਣਕ ਨੂੰ ਕਹਿੰਦੇ ਨੇ ਵੀ ਪੂਰੀ ਫਸਵੀਂ ਕਣਕ ਆ, ਉਹ ਚੀਜ਼ ਆ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ।